ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਊਆਂ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਹਾਂ ਪ੍ਰਿੰਸ ਡੇਅਰੀ ਫਾਰਮ ਤੇ, ਤੇ ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤਿੰਨ ਝੋਟੀਆਂ ਵਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਹਾਂ ਬਾਈ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ, ਪਸ਼ੂਆਂ ਦੀ ਜਾਣਕਾਰੀ ਲੈਂਦੇ ਹਾਂ ਬਾਈ ਉਹਨਾਂ ਕੋਲੋਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਜੀ।
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਬਾਈ?
ਹੋਰ ਚਲੋ ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9501296185। ਹਾਂਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਬਾਈ ਜੀ? ਆ ਦੱਸਿਓ, ਪਹਿਲੇ ਨੰਬਰ ਤੇ ਨੀਲੀ ਰਾਵੀ ਆ ਗਿਆ।
ਹਾਂਜੀ, ਕਰੀਏ ਵੀਰ ਜੀ। ਉਧਰੋਂ ਵੀਰ ਜੀ ਵਿਖਾ ਦਈਏ।
ਚਲੋ ਉਧਰੋਂ ਦਿਖਾ ਦਿਓ, ਕੋਈ ਗੱਲ ਨਹੀਂ।
ਹਾਂਜੀ, ਉਧਰੋਂ ਵਿਖਾ ਦਈਏ। ਆਹ ਵੀਰ ਜੀ ਝੋਟੀ ਆਪਾਂ ਲਈ ਸੂਈ, ਬੱਚਾ ਮਰ ਗਿਆ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ, ਇਹਨੂੰ ਅੱਜ ਤੀਜਾ ਚੌਥਾ ਦਿਨ ਆ ਸੂਈ ਨੂੰ ਝੋਟੀ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਹੁਣ ਬੌਲੇ ਤੇ ਆ, ਬੱਚਾ ਰਾਹ ਚ ਆਉਂਦਿਆਂ ਮਰ ਗਿਆ ਝੋਟੀ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਦੱਸਿਓ ਫਿਰ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਇਹ ਪਹਿਲਣ ਵੀਰ ਜੀ, ਚਾਰ ਦੰਦ ਕੱਟੀ ਆ ਮੂੰਹੋਂ।
ਅੱਛਾ ਜੀ।
ਹਾਂਜੀ ਹਾਂਜੀ, ਪਿਓਰ ਚਾਰ ਦੰਦ ਕੱਟੀ ਆ, ਵੇਖੋ ਵੀਰ ਜੀ ਲੇਵਾ, ਲੇਵੇ ਭਾਂਡੇ ਦੀ ਬਣਾਵਟ ਵੇਖੋ।
ਠੀਕ ਹੈ। ਤੇ ਲਓ ਬਾਈ ਜੀ, ਕਰੋ ਚੈੱਕ ਅਡਰ ਕੁਆਲਿਟੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ।
ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਬਾਈ ਕਿੰਨਾ ਜੀ ਦੁੱਧ ਇਸ ਟਾਈਮ ਕੋ?
ਹਾਂਜੀ, ਇਹਦੇ ਥੱਲੇ ਵੀਰ ਜੀ ਦੁੱਧ ਉਹ 10 ਕਿਲੋ, ਜਿਹੜਾ ਪੱਕਾ ਕੰਡੇ ਦੇ ਤੋਲਵਾ ਵੀਰ ਜੀ ਦੁੱਧ ਦੇਣਾ ਨਾ, ਪੱਕਾ ਜਿਹੜਾ ਕੰਡੇ ਦੇ ਤੋਲਵਾ 9 ਕਿਲੋ ਨੂੰ ਕੋਈ ਕੰਡਾ ਲਵਾ ਕੇ ਲੈ ਜੇ ਵੀਰ ਜੀ ਮੇਰੇ ਕੋਲ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਵੀਰ ਜੀ ਕੱਟਾ ਜਿਹਦੇ ਮਗਰ 1.5 ਮਹੀਨੇ ਦੀ ਮੈਂਹ ਸੂਈ ਜੀ।
ਠੀਕ ਹੈ, ਠੀਕ ਹੈ। ਤੇ ਪਿੱਛੇ ਜਵਾਕ ਕੀ ਆ ਗਿਆ ਜੀ? ਅੱਛਾ ਜੀ।
ਹਾਂਜੀ ਹਾਂਜੀ, 1.5 ਮਹੀਨੇ ਦੇ ਲਗਭਗ ਸੂਈ ਜੀ, ਆਹ ਕੱਟਾ ਜੇ ਮਗਰ ਇਹਦੇ।
ਠੀਕ ਹੈ, ਠੀਕ ਹੈ। ਲਓ ਬਾਈ, ਮੇਲ ਕਾਫ ਆ ਗਿਆ ਜੇ ਪਿੱਛੇ ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਨੂੰ ਸੂਈ ਨੂੰ, 9 ਤੋਂ 10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ, ਮੇਲ ਕਾ। ਹਾਂਜੀ ਹਾਂਜੀ,
ਤੇ ਬਾਕੀ
ਤੇ ਬਾਕੀ ਵੀਰ ਜੀ ਇੱਧਰ ਦੇਖੋ ਝੋਟੀ ਵੇਖੋ, ਕੋਕਾ ਹੀ ਲੱਗਾ, ਕੋਕਾ ਹੀ ਸਿੰਗਿਆ, ਵੇਖੋ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਫੇਸ ਕੁਆਲਿਟੀ ਚੈੱਕ, ਸਿੰਗ ਸੁੰਗ ਬਹੁਤ ਹੀ ਚੰਗਾ।
ਹਾਂ, ਮੁੰਦਰੀ ਆ ਬਸ। ਤੇ ਪਿਓਰ ਵੀਰ ਜੀ ਚਾਰ ਦੰਦ ਕੱਟੀ ਆ, ਇਹ ਨਹੀਂ ਵੀ ਆਖਿਆ ਚਾਰ ਦੰਦ ਤੇ ਨਿਕਲੂ ਛੇ ਦੰਦ।
ਅੱਛਾ ਜੀ। ਠੀਕ ਹੈ, ਠੀਕ ਹੈ।
ਜੇ ਚੌਗੀ ਤੋਂ ਛਿੱਗੀ ਵਾਲਾ ਤੋੜਿਆ ਵੀ ਹੋਵੇ ਤੇ ਝੋਟੀ ਫ੍ਰੀ ਦੇ ਦਾਂਗੇ ਵੀਰ ਜੀ।
ਲਓ ਬਈ ਕੱਦ ਕਾਠ ਤੁਸੀਂ ਕੱਦ ਕਾਠ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਵਾ, ਐਨ ਜੈਡ ਬਲੈਕ ਆ ਤੇ ਮੂੰਹੋਂ ਵੀ ਚਾਰ ਦੰਦ ਆ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਘੁਮਾ ਲਓ,
ਬਾਕੀ ਮੁੱਲ ਵਾਲੇ ਦੇ ਵੀਰ ਜੀ ਪਟਾਕੇ ਹੀ ਪਾ ਦੇਣੇ ਅੱਜ।
ਅੱਛਾ ਜੀ।
ਹਾਂਜੀ ਹਾਂਜੀ, ਇਹ ਨਹੀਂ
ਲਓ ਬਾਈ।
ਘੁਮਾ ਲਓ, ਘੁਮਾ ਲਓ।
ਵੀ ਮੁੱਲ ਜ਼ਿਆਦੇ ਜਾਂ ਕਿੰਜ ਜਾਂ ਕਿੰਜ ਨਹੀਂ, ਬਿਲਕੁਲ ਨਾਰਮਲ ਹੀ।
ਅੱਛਾ ਜੀ।
ਸਿੰਗੀ ਵੇਖੋ ਵੀਰ ਜੀ, ਜੈਡ ਬਲੈਕ ਕੱਟੀ ਆ ਤੇ ਦੰਦ ਮਾੜੇ ਵੀਰ ਜੀ ਵਿਖਾ ਦਈਏ, ਪਿਓਰ ਚੌਗੀ ਕੱਟੀ ਆ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ, ਵਿਸਾਖੀ ਵਿਸਾਖੀ ਦੀਆਂ ਆਫਰਾਂ ਲਾ ਦੇਣੀਆਂ ਬਾਈ ਹੁਣਾਂ ਨੇ ਅੱਜ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਦੰਦ ਦੁੰਦ ਵੀ ਲਾਗੇ ਨੂੰ।
ਆ ਵੇਖੋ ਵੀਰ ਜੀ, ਪਿਓਰ ਚਾਰ ਦੰਦ ਕੱਟੀ ਆ ਵੇਖੋ। ਇੱਧਰ ਦੋ ਹੀ ਇੱਧਰ ਖਲੋਤੀਆਂ ਕੰਨੀਆਂ, ਦੋ ਹੀ ਉੱਧਰ ਖਲੋਤੀਆਂ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂ ਵੀ ਦੂਰੋਂ ਨੇੜੇ ਭੈਣ ਭਰਾ ਨੇ ਆਉਣਾ ਹੁੰਦਾ, ਇਹ ਵੀ ਵਿਖਾਈ ਹੋਵੇ ਚੀਜ਼ ਤੇ ਵਿਖਾਈ ਵੀ ਕੋਈ।
ਨਹੀਂ ਨਹੀਂ, ਬਿਲਕੁਲ ਵਧੀਆ ਗੱਲ ਆ ਜਿਹੜੀ। ਹਾਂ, ਲਓ ਵੀ ਕਰੋ ਚੈੱਕ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗੀ ਆ।
ਹਾਂਜੀ, ਇਹ ਚੀਜ਼ ਆ। ਬਾਕੀ ਵੱਡੀ ਕੱਟੀ ਆ ਵੀਰ ਜੀ।
ਚਲ ਜਾਣ ਦੋ, ਜਾਣ ਦੋ, ਕੋਈ ਨਹੀਂ। ਇੱਧਰਲੀ ਸਾਈਡ ਤੋਂ ਤੇ ਆਪਾਂ ਲੋ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਕਿਆ ਵਾ, ਬਹੁਤ ਹੀ ਸ਼ਾਨਦਾਰ ਆ।
ਹਜੇ ਵੀਰ ਜੀ ਪਸਮ ਕੇ ਹੋਰ ਲੰਮਾ ਕਰ ਜਾਂਦੀ ਥਣ।
ਅੱਛਾ ਜੀ।
ਹਾਂ, ਪਸਮ ਕੇ ਹੋਰ ਲੰਮਾ ਕਰ ਜੂਗੀ ਥਣ, ਇਹ ਨਹੀਂ ਡਾਡਾ ਰੱਖੂਗੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਕੀ ਮੁੱਲ ਕਰਨਾ?
ਜਵਾ ਕਿਸੇ ਮੈਂ ਤੇ ਸਾਡੇ ਕੋਲ ਭੂਰ ਛੱਟਾ ਹੋਵੇ, ਆਪਾਂ ਜ਼ਿੰਮੇਵਾਰ ਆ ਵੀਰ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਕਿਸੇ ਮੈਂ ਦਾ ਥਣ ਭੂਰ ਵੀ ਮਾਰੇ ਨਾ ਤੇ ਤਾਂ ਵੀ ਕੋਈ ਫੋਨ ਲਾ ਦੇ।
ਹਾਂਜੀ। ਅੱਛਾ ਜੀ।
ਤੁਹਾਨੂੰ ਪਤਾ ਮਾਲ ਆਪਣਾ ਆਨਲਾਈਨ ਹੀ ਵੀਰ ਜੀ ਜਾਂਦਾ ਸਾਰਾ ਹੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਵੀਰ ਭਰਾ ਤਬਾਰ ਦੇ ਸਿਰ ਤੇ ਖੜਦੇ ਆ ਆਪਣੇ ਕੋਲ ਮਾਲ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂ,
ਤੇ ਬਿਲਕੁਲ, ਤੇ ਆਪਾਂ ਬਾਈ ਫਿਰ ਕੀ ਮੁੱਲ ਕਰਨਾ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਅੱਛਾ ਜੀ।
ਇਹੋ ਜਿਹੀਆਂ ਕੱਟੀਆਂ ਦੇ ਵੀਰ ਜੀ ਚਾਰ ਚਾਰ ਦੰਦ ਸਵਾ ਸਵਾ ਦੀਆਂ ਵੇਖਦੀਆਂ ਨਾੜੂ ਤੇ ਬੱਚਾ ਹੋਵੇ ਤੇ।
ਹਾਂਜੀ, ਆਪਾਂ ਜਾਇਜ਼ ਜਾਣ ਦੇਣੀ।
ਹਾਂਜੀ, ਹੁਣ ਨਾ ਵੀਰ ਜੀ ਲੱਖ ਕਰਨਾ ਤੇ ਨਾ ਕਰਨਾ 85,000 ਤੇ ਨਾ ਕਰਨਾ 95, ਪੂਰੇ 75,000 ਦੀ ਕੱਟੀ ਦੇ ਦੇਣੀ ਆ ਵੀਰ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, 75,000 ਦੇ ਤੇ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਪਰ ਆਉਣੀ ਨਹੀਂ ਵੀਰ ਜੀ 75 ਦੀ, ਇੰਨੀ ਵਜਨ ਮੌਜੂਦ ਵਾਲੀ ਕੱਟੀ ਤੇ ਸੋਹਣ ਪੁਣਾ
ਲਓ, ਜੈਡ ਬਲੈਕ ਆ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਪਿਓਰ ਮੋਹਰਾ ਵੀਰ ਜੀ ਕੱਟੀ ਆ।
ਠੀਕ ਹੈ, ਠੀਕ ਹੈ। ਤੇ
ਹਾਂਜੀ ਹਾਂਜੀ,
ਇਹ ਮਾਲ ਪ੍ਰੇਮ ਸਿੰਘ ਕੋ ਮਿਲਣਾ ਜੇ।
ਦੱਸਿਓ ਬਾਈ ਜੀ ਆਹ ਝੋਟੀ ਦੇ ਬਾਰੇ। ਹਾਂਜੀ।
ਇਹ ਮਾਲ ਪ੍ਰੇਮ ਸਿੰਘ ਕੋ ਮਿਲਣਾ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹੋ ਰੇਟ ਤੇ ਬਾਈ ਪ੍ਰੇਮ ਸਿੰਘ ਹੋਣਾ ਵੀ ਮਾਲ ਮਿਲਣਾ, ਬਿਲਕੁਲ ਨਿੱਕੇ ਨਿੱਕੇ ਭਾਅ ਹੁੰਦੇ ਆ।
ਹਾਂਜੀ ਹਾਂਜੀ।
ਬਾਕੀ ਆ ਵੇਖੋ ਵੀਰ ਜੀ, ਬਿਲਕੁਲ ਨਾੜੂ ਤੇ ਬੱਚਾ ਆ। ਆਹ ਵੇਖੋ, ਬਿਲਕੁਲ ਕੂਲਾ ਬੱਚਾ ਆ। ਹਜੇ ਕਿਸੇ ਦੇ ਘਰ ਜਾ ਕੇ ਕੱਟੀ ਮੈਲਾ ਵੀ ਨਾ ਮਾਰੇ ਤਾਂ ਵੀ ਸਾਨੂੰ ਕੋ ਫੋਨ ਲਾ ਲੇ ਵੀਰ ਜੀ, ਵੀਰ ਭਰਾ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, 3-4 ਦਿਨ ਹੀ ਅਜੇ ਹੋਏ ਆ ਸੂਈ ਨੂੰ।
ਹਾਂਜੀ ਹਾਂਜੀ, ਤੇ ਵੇਖੋ ਵੀਰ ਜੀ, ਇੱਧਰ ਵੇਖੋ, ਗੁੱਠ ਗੁੱਠ ਤੇ ਕੱਟੀ ਨੂੰ ਥਣ ਲੱਗਾ, ਵੇਖੋ ਲੇਵਾ ਵਿਖਾਓ ਮੜਾ ਜਿਹਾ ਲਾਗੋ ਤੋਂ।
ਕਰੋ ਚੈੱਕ, ਐਨ ਪੰਡਾਂ ਪਾਈਆਂ ਨੇ ਤੇ ਥਣਾਂ ਦਾ ਸਾਈਜ਼ ਹੈ ਬਹੁਤ ਹੀ ਸ਼ਾਨਦਾਰ ਆ। ਤੇ ਖੋਲਿਓ ਬਾਈ ਇਹਨੂੰ ਫਿਰ ਖੋਲ ਕੇ।
ਬਾਕੀ ਵੀਰ ਜੀ ਵੱਡੀ ਕੱਟੀ ਆ, ਕੱਦ ਕਾਠ ਵਾਲੀ ਆ। ਇਹ ਵੀ ਜੇ ਚਾਰ ਦੰਦ ਜਾਂ ਛੇ ਦੰਦ ਕੱਟੀ ਹੋਊਗੀ।
ਅੱਛਾ ਜੀ।
ਹਾਂ ਹਾਂ, ਇਹ ਬੱਚਾ ਮਰ ਗਿਆ, ਹੁਣ ਦੇ ਵੀ ਰਿਆਇਤ ਦੇਣੀ ਆ। ਤੇ ਸਿੰਗ ਵੇਖੋ ਵੀਰ ਜੀ, ਇਹਦਾ ਵੀ ਕੋਕਾ ਲੱਗਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਜੈਡ
ਹਜੇ ਤਾਂ ਮਹਿੰਗੀ ਸੀ ਭਾਜੀ, ਹਜੇ ਤਾਂ
ਹਾਂਜੀ,
ਬਲੈਕ ਆ ਗਈ ਤੇ ਸਿੰਗ ਸੁੰਗ ਬਹੁਤ ਹੀ ਨਿੱਘਾ ਨਿੱਘਾ ਜਿਹਾ ਲੱਗਾ ਵਾ।
ਮਹਿੰਗੀ, ਪਰ ਹੁਣ ਫਿਰ ਵਿਖਾ ਲਓ।
ਤੇ ਬਾਹਰੋਂ ਝਾੜ ਥੱਲਿਓਂ ਐਨ ਪੰਡਾਂ ਪਾਈਆਂ ਕਰਮ ਵਾਲੀ ਨੇ।
ਬਾਕੀ ਪਲੀਆਂ ਜੁੜੀਆਂ ਕੱਟੀਆਂ ਵੀਰ ਜੀ, ਇਹ ਚੰਡੀਗੜ੍ਹ ਇਲਾਕੇ ਨੂੰ ਕੱਟੀਆਂ ਇਹੋ ਜਿਹੀਆਂ ਜਾਂਦੀਆਂ ਜੇ।
ਇਹਦੇ ਕੋਲ ਕਿੰਨਾ ਜੇ? ਓਏ ਹੋਏ ਹੋਏ,
ਹਾਂ,
ਹਾਂਜੀ ਹਾਂਜੀ ਹਾਂ
ਚੰਡੀਗੜ੍ਹ ਨੂੰ ਜਾਣੀਆਂ ਜੇ ਬਾਈ ਜੀ ਇਹਦੇ। ਬਾਕੀ ਬਹੁਤ ਹੀ ਸ਼ੌਕੀਨ ਆ।
ਠੀਕ ਹੈ, ਫ੍ਰੀ ਵੀ ਦੋ ਨਾ ਚੱਲ ਜੇ।
ਕਿੰਨਾ ਤੇਰੇ ਕੋਲ ਆ ਬੋਲਾ?
ਬੋਲਾ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ ਲੀਟਰਾਂ ਵਾਲਾ ਕੰਡਾ ਲਾ ਲੇ ਕੋਈ, ਲੀਟਰ ਲਾ ਲੇ, 10 ਕਿਲੋ ਹੋਊਗਾ।
ਅੱਛਾ ਜੀ।
ਹਾਂਜੀ, 10 ਕਿਲੋ ਜਿਹੜਾ ਮਰਜ਼ੀ ਮੇਰੇ ਕੋਲ ਕੰਡਾ ਲਵਾ ਕੇ ਲੈ ਜੇ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, 10 ਲੀਟਰ ਜਿਹੜਾ ਬੌਲਾ ਹੀ ਸਟਾਰਟ ਆ।
ਹਾਂਜੀ ਹਾਂਜੀ, ਪਿੱਠ ਪੁੜੇ ਵਾਲੀਆਂ ਕੱਟੀਆਂ ਵੀਰ ਜੀ, ਭਾਰੀਆਂ ਨਿੱਗਰਾਂ, ਇਹ ਨਹੀਂ ਲਿੱਸੀਆਂ ਆ, ਗਾੜੀਆਂ ਆ।
ਤੇ ਬਾਕੀ ਚੈੱਕ ਕਰੋ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਬਹਾਨੇ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ। ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਵੀਰ ਜੀ 12 ਕਿਲੋ ਕੱਟੀ ਜਾਊ ਮੈਲਾ ਛਾਲਾ ਸੁੱਟ ਕੇ।
ਅੱਛਾ ਜੀ।
ਹਾਂਜੀ, ਇਹ ਵੀਰ ਜੀ ਕੱਟੀ ਮਹਿੰਗੀ ਲਈ ਸੀ।
ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, 12 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਹੁਣ ਵੀਰ ਜੀ ਕੱਟੀ
ਤੇ ਕਰੋ ਇਧਰਲੀ ਸਾਈਡ ਤੋਂ ਚੈੱਕ ਜਰਾ।
ਐਨ ਮਾੜਾ ਵਿਖਾ ਦਿਓ। ਬਾਕੀ ਵੀਰ ਜੀ ਆ ਮਾੜਾ ਜਿਹਾ ਨਾ ਸਰੂ ਲੱਗਾ ਆ, ਇੱਕ ਬੂੰਦ ਵੀ ਨਹੀਂ ਡਿੱਗਦੀ, ਉਸ ਤਰ੍ਹਾਂ ਹੀ ਨਕਸ਼ਾ ਬਣਿਆ ਹੋਇਆ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਇੱਧਰ ਨੂੰ ਦਿਖਾਓ, ਬਾਕੀ ਨਾੜਾਂ ਨੂੜਾਂ ਇੱਕ ਵਾਰ ਚੰਗੀ ਤਰ੍ਹਾਂ ਦਿਖਾਈਏ ਬਹਾਨੇ ਤੋਂ।
ਹਾਂਜੀ,
ਰੱਖ ਦਿਓ ਪਰੇ ਨੂੰ।
ਤੇ ਠੰਡੀ ਬੜੀ ਵੀਰ ਜੀ ਕੱਟੀ।
ਠੀਕ ਹੈ ਜੀ।
ਇੱਧਰ ਵੇਖੋ, ਮਾੜਾ ਜਿਹਾ ਵਿਖਾ ਦਈਏ।
ਲਓ ਬਾਈ, ਚੈੱਕ ਕਰ ਸਕਦੇ ਤੁਸੀਂ ਹਵਾਨੇ ਦਾ ਨਾੜਾਂ ਨੂੜਾਂ ਤੇ ਮਿਲਕ ਵੈਨ ਵੀ ਬਹੁਤ ਚੰਗੀ ਲੱਗੀ ਆ।
ਆਹ ਵੇਖੋ, ਠੰਡੀ ਬੜੀ ਵੀਰ ਜੀ ਕੱਟੀ। ਆਹ ਵੇਖੋ ਵੀਰ ਜੀ,
ਤੇ ਹੈ ਵੀ ਠੰਡੀ ਸੀਲ ਆ।
ਆਹ ਵੇਖੋ ਵੀਰ ਜੀ, ਐਂ ਜੀ ਠੰਡੀ ਆ ਕੱਟੀ, ਉਹ ਨਹੀਂ ਉਹੋ ਜੀ ਗੱਲ ਨਹੀਂ ਕੱਟੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਇਹਦੇ ਵੀ ਵੀਰ ਜੀ ਕੋਈ ਭੂਰ ਹੋਵੇ, ਛੱਟਾ ਹੋਵੇ, ਆਪਣੀ ਜ਼ਿੰਮੇਵਾਰੀ। ਬਾਕੀ ਵੀਰ ਜੀ ਕਿਸੇ ਦੇ ਘਰ ਜਾ ਕੇ ਪਹਾੜਾ ਲੈ ਸਕਦੀ, ਟੀਕਾ ਨਹੀਂ ਲੈ ਸਕਦੀ ਕੱਟੀ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਉਹ ਉੱਪਰ ਇੱਕ ਥਾਂ ਜਾ ਕੇ ਟੀਕਾ ਵੀ ਨਹੀਂ ਲੈ ਸਕਦੀ ਕੱਟੀ। ਬਾਕੀ ਸੱਜਰ ਕੱਟੀ ਸੂਈ ਆ, ਪਹਾੜੇ ਤੇ ਇਹ ਵੀ ਦਿਹਾੜੀ ਡੰਗ ਪਹਾੜੇ ਤੇ ਲਾਉਣੀ ਪਊਗੀ ਕੱਟੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ ਬਾਈ, ਬਾਕੀ ਬਹੁਤ ਹੀ ਥਣ ਭਾਂਡਾ ਚੰਗਾ ਲੱਗਾ ਵਾ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਹਾਂਜੀ। ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਲਈਏ ਵੀਰ ਜੀ।
ਕਿੰਨਾ ਕੁ ਦੱਸ ਦਈਏ?
ਬੱਚਾ ਨਾਲ ਹੁੰਦਾ ਤੇ ਕੱਟੀ ਵੇਚਣੀ ਸੀ ਲੱਖ ਦੀ, ਪਰ ਨਾ ਹੁਣ ਲੱਖ ਦੀ ਦੇਣੀ ਆ, ਨਾ 95 ਦੀ ਦੇਣੀ ਆ, ਤੇ ਨਾ ਹੀ ਦੇਣੀ ਆ 85 ਦੀ।
ਅੱਛਾ ਜੀ, ਅੱਛਾ ਜੀ, ਹਾਂਜੀ, ਅੱਛਾ ਜੀ, ਅੱਛਾ ਜੀ।
ਪੂਰੇ 75,000 ਦੀ ਕੱਟੀ ਦੇ ਦਿਆਂਗੇ।
75 ਦੀ ਕਰ ਦਈਏ ਮਾਨਦਾਨ।
ਹਾਂਜੀ, ਪਰ ਆਉਣੀ ਨਹੀਂ ਵੀਰ ਜੀ, ਮਾਰਕੀਟ 'ਚ ਨਹੀਂ ਆਉਣੀ ਇਹ ਕੱਟੀ।
ਕਿੰਨੀ ਛੋੜ ਆ? 500
ਛੋਟ ਹੀ ਹੋਊਗੀ ਵੀਰ ਜੀ।
ਨਹੀਂ, ਛੋੜ ਮੌਕੇ ਤੇ ਵੀਰ ਜੀ ਥੋੜੀ ਹੋਣੀ ਆ, ਮੌਕੇ ਤੇ 100 ਰੁਪਈਏ ਵਾਲਾ ਕੰਮ ਹੀ ਹੋਣਾ ਵੀਰ
ਜਾਂ ਦੀ 500 ਹੀ।
ਪਰ ਵੀਰ ਜੀ ਮੱਛੀ ਅੱਗੋਂ ਕੱਟੀ ਮਹਿੰਗੀ ਲਈ ਸੀ, ਪਰ ਬੱਚੇ ਖਰਾਬ ਕਰਕੇ ਅਸੀਂ ਘੱਟੋ ਘੱਟ
ਜੀ। ਬੱਚੇ
ਚਲੋ ਉਹ ਤੁਹਾਨੂੰ ਪਤਾ
ਦੇ
ਖਰਾਬ ਹੋਣ ਕਰਕੇ
ਲੇਸ,
ਹਾਂਜੀ ਹਾਂਜੀ, ਨੁਕਸਾਨ ਨਾਲ
ਨੁਕਸਾਨ ਨਾ ਦੇਣ ਨੇ ਕੱਟੀ ਫਾਇਦੇ ਵਾਲੀ।
ਹਾਂ ਲੇਸ, ਹਾਂ ਲੇਸ ਤੁਹਾਨੂੰ ਪਤਾ ਲੱਗਣੀ ਥੋੜੀ ਬਹੁਤੀ।
ਕੱਟੀ ਦੇਣ ਦੇ ਆ। ਸੱਜਰ ਸੂਈ, ਤਿੰਨਾਂ ਦਿਨਾਂ ਦੀ ਕੱਟੀ ਸੂਈ ਸਾਰੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਬਈ ਸੱਜਣੋ, 75,000 ਦੀ, ਤੇ ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਛੋੜ ਆਪਣੀ ਮਰਜ਼ੀ ਨਾਲ ਕਰਾਂਗੇ,
ਹਾਂਜੀ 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 ਹਾਂਜੀ।
ਮੁੱਲ ਆਪਣੇ ਵੀਰ ਜੀ ਨਾਰਮਲ ਹੁੰਦੇ, ਇਹ ਨਹੀਂ ਵੀ।
ਤੇ ਬਿਲਕੁਲ ਜਾਇਜ਼ ਮੁੱਲ ਆ ਬਾਈ ਨੇ ਕੀਤਾ। ਤੇ ਆਜੋ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਆ ਝੋਟੀ ਬਾਰੇ।
ਹਾਂਜੀ ਹਾਂਜੀ। ਇਹ ਵੀਰ ਜੀ ਪਿਓਰ ਦੂਜਾ ਸੂਆ। ਇਧਰੋਂ ਮਾਰਿਆ ਵੀਰ ਜੀ ਕੈਮਰਾ ਮੜਾਇਆ, ਲੇਵੇ ਤੇ ਮਾਰਿਓ ਮੜਾਇਆ ਕੈਮਰਾ।
ਲਓ ਬਾਈ, ਕਰੋ ਚੈੱਕ ਤੁਸੀਂ ਆਰਡਰ ਕੁਆਲਿਟੀ, ਬਹੁਤ ਹੀ ਚੰਗਾ ਲੱਗਾ ਥਣ।
ਵੇਖੋ ਕੱਲਾ ਕੱਲਾ ਵੀਰ ਜੀ ਥਣ ਗੁੱਠ ਗੁੱਠ ਤੇ ਲੱਗਾ। ਲੇਵੇ ਭਾਂਡੇ ਦਾ ਡੰਗਰ ਗਲਤ ਨਹੀਂ ਲਈਦਾ ਵੀਰ ਜੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਆਪਾਂ ਚੀਜ਼ ਸਹੀ ਲਵਾਂਗੇ ਤੇ।
ਹਾਂਜੀ ਹਾਂਜੀ। ਕੱਟੀ ਵੀਰ ਜੀ ਨੀਲੀ ਰਾਵੀ ਦੀ ਮਗਰਿਆ ਦੇ ਕੱਟੀ, ਤੇ ਆਪ ਵੀ ਪਿਓਰ ਨੀਲੀ ਰਾਵੀ ਦੀ ਆ।
ਅੱਛਾ ਜੀ,
ਆ ਵੇਖੋ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਚੈੱਕ, ਐਨ ਫੇਸ ਫੂਸ ਮਣਕੀ ਅੱਖ ਆ ਗਈ ਏ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਨਿਸ਼ਾਨੀਆਂ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਏ।
ਹਾਂਜੀ, ਤੇ ਵੀਰ ਜੀ ਕੱਟੀ ਵੀ ਪਿਓਰ ਨੀਲੀ ਦੀ ਮਗਰ ਆ।
ਠੀਕ ਹੈ, ਠੀਕ ਹੈ। ਤੇ ਇਹਦੇ ਕੋਲ ਕਿੰਨਾ ਜੇ ਦੁੱਧ?
ਹਾਂਜੀ ਹਾਂਜੀ। ਇਹਦੇ ਕੋਲ ਵੀਰ ਜੀ ਪੱਕਾ ਜਿਹੜਾ 9 ਕਿਲੋ ਦੁੱਧ ਹੋਊਗਾ ਹੁਣ ਕੰਡੇ ਵਾਲਾ, ਕੰਡੇ ਤੇ ਤੋੜਵਾ ਲੈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਨੌਵਾਂ ਤੋਂ ਪਾਈਆ ਖੰਡ ਸਫਰ ਸੁਫਰ ਚ ਜਾਣੀਆਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੈਸੇ?
ਇਹਨੂੰ ਸੂਈ ਨੂੰ ਵੀਰ ਜੀ ਮਹੀਨਾ ਡੇਢ ਦੇ ਲਗਭਗ ਇਹਨੂੰ ਵੀ ਹੋ ਗਏ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਡੇਢ ਕੁ ਮਹੀਨੇ ਦਾ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ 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 ਹਾਂਜੀ।
ਤੇ
ਇੱਕੋ ਉਹ ਬਿਲਕੁਲ ਨਾੜੂ ਤੇ ਬੱਚਾ ਸੂਈ ਸੱਜਰ ਸੂਈ ਜੇ।
ਅੱਛਾ ਜੀ,
ਇਹ ਡੇਢ ਡੇਢ ਮਹੀਨੇ ਦੀਆਂ ਝੋਟੀਆਂ ਸੂਈਆਂ ਜੀ।
ਠੀਕ ਹੈ, ਠੀਕ ਹੈ। ਖੋਲੋ ਬਾਈ ਇਹਨੂੰ ਵੀ ਜਰਾ।
ਹਾਂਜੀ,
ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ 9 ਲੀਟਰ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਆ, ਐ ਨੁੱਕਰੀ ਘੋੜੀ ਆ ਗਏ।
ਦੇਖੋ ਵੀਰ ਜੀ ਫੇਸ। ਹਾਂਜੀ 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 ਹਾਂਜੀ। ਕਾਠੀ ਪਿੱਠ ਪੁੜੇ ਵਾਲੀ ਕੱਟੀ ਆ, ਇਹ ਨਹੀਂ ਵੀ ਜਾਂ ਕੈਂਚ ਨਹੀਂ, ਪਿੱਠ ਪੁੜੇ ਵਾਲੀ ਕੱਟੀ ਆ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਮਗਰਲੇ ਪੈਰ ਵੀ ਐਨ ਧੋਤੇ ਆ ਤੇ ਕਰੋ ਚੈੱਕ।
ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਲੱਗਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਕਰ ਸਕਦੇ ਤੁਸੀਂ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵਾ।
ਚਲੋ ਮੈਂ ਕਰ ਦਾਂਗਾ ਫੋਨ, ਬੰਦੇ ਬੈਠੇ ਮੇਰੇ ਕੋਲ।
ਗਾੜੀ ਗੁੜੀ ਵਿਖਾਓ ਵੀਰ ਜੀ ਮੜੀ ਜੀ।
ਹਾਂ, ਘੁਮਾ ਲਾ ਇੱਕ ਵਾਰੀ।
ਘੁਮਾ ਲਓ, ਕੋਈ ਗੱਲ ਨਹੀਂ, ਦਿਖਾ ਦਈਏ। ਲਓ ਵੀ ਬਹਾਨੇ 'ਚ ਡੱਬ ਡੁੱਬ ਵੀ ਆ ਗਈ ਆ ਤੇ ਕਰੋ ਚੈੱਕ ਤੁਸੀਂ ਲਾਗੇ ਤੋਂ।
ਪਿਓਰ ਨੀਲੀ ਰਾਵੀ ਆ ਵੀਰ ਜੀ ਝੋਟੀ।
ਠੀਕ ਹੈ। ਇਹ ਵੀ ਪਹਿਲਾ ਸੂਆ ਕਿ ਦੂਜਾ?
ਦੂਜਾ ਦੂਜਾ, ਪਿਓਰ ਦੂਜਾ ਵੀਰ ਜੀ। ਉਹ ਪਹਿਲਣਾ ਜੇ ਦੋਵੇਂ, ਇਹ ਦੂਜਾ ਸੂਆ ਜੀ।
ਪਹਿਲੇ ਸੂਏ ਫਿਰ ਕਿੰਨਾ ਕੁ ਭਰਿਆ ਦੁੱਧ ਨੇ? ਕਿੰਨਾ ਕੁ ਭਰਿਆ ਪਹਿਲੇ ਸੂਏ ਦੁੱਧ?
ਪਹਿਲੇ ਸੂਏ ਵੀਰ ਜੀ 14 ਕਿਲੋ ਦੁੱਧ, 12 13 ਕਿਲੋ ਭਰਿਆ ਇਹਨੇ।
ਅੱਛਾ ਜੀ,
ਉਹ 14 ਦੇ 12 13 ਕਿਲੋ ਤੋਂ ਘੱਟ ਨਹੀਂ ਚਵਾਇਆ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਬਾਈ ਜੀ, 13 14 ਲੀਟਰ ਜਿਹੜਾ ਪਹਿਲੇ ਸੂਏ ਦੇ ਦੁੱਧ ਭਰਿਆ ਸੀ ਤੇ ਇਸ ਟਾਈਮ ਜਿਹੜਾ ਮੌਕੇ ਤੇ 9 ਲੀਟਰ ਬਿਲਕੁਲ ਤਿਆਰ ਆ ਤੇ ਫੀਮੇਲ ਕਾਫ ਆ ਗਿਆ ਜੇ ਪਿੱਛੇ ਤੇ ਕਰੋ ਲਾਗੇ ਤੋਂ ਚੈੱਕ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ। ਧਾਰਾਂ ਮਰਵਾ ਦਈਏ ਵੀਰ ਜੀ ਦੀਆਂ ਮਾੜੀਆਂ ਜਿਹੀਆਂ।
ਕੋਈ ਗੱਲ ਨਹੀਂ ਹੁੰਦਾ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ, ਤੁਹਾਨੂੰ ਪਸਮਾ ਤੇ ਚਵਾ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦੇਣਾ ਵਾ।
ਆਹ ਵੇਖੋ ਵੀਰ ਜੀ ਕੱਟੀ ਮਗਰ।
ਤੇ ਅੱਜ ਆਫਰਾਂ ਹੀ ਲਾਤੀਆਂ ਬਾਈ ਨੇ ਵਿਸਾਖੀ ਦੀਆਂ।
ਹਾਂਜੀ, ਆਫਰਾਂ ਹੀ ਅੱਜ ਚੱਲਣੀਆਂ ਜੇ ਬਸ।
ਅੱਛਾ ਜੀ, ਇਹ ਭਾਅ ਦਾ ਮਾਲ ਨਹੀਂ ਮਿਲੇਗਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਨਾਰਮਲ ਰੇਟ ਆ।
ਹਾਂਜੀ ਹਾਂਜੀ, ਜਿਹੜੇ ਭਾਅ ਕਰਦੇ ਆ ਨਾ, ਇਹ ਭਾਅ ਦਾ ਮਾਲ ਨਹੀਂ ਮਿਲੇਗਾ।
ਠੀਕ ਹੈ, ਠੀਕ ਹੈ ਜੀ। ਇਹ ਇੱਥੇ ਪ੍ਰਿੰਸ ਡੇਅਰੀ ਫਾਰਮ ਤੇ ਮਿਲੂ?
ਹਾਂਜੀ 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 ਹਾਂਜੀ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਬਾਈ, ਬਾਈ ਪ੍ਰੇਮ ਹੋਣਾ ਦੇ ਕੋਲੋਂ ਇਹੋ ਜਿਹਾ ਮਾਲ ਮਿਲਣਾ ਜੀ।
ਇਹਦੇ ਵੀ ਮੁੱਲ ਪਟਾਕੇ ਪਾਊ ਹੀ ਨੇ ਇਹ ਨੀਲੀ ਰਾਵੀ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ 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 ਹਾਂਜੀ, ਔਂਸਰਾਂ ਕੱਟੀਆਂ ਵਾਲੇ ਮੁੱਲ ਆ ਵੀਰ ਜੀ।
ਲਓ ਬਾਈ ਜੀ, ਇਹਦਾ ਵੀ ਰੇਟ ਤੁਹਾਨੂੰ ਬਾਅਦ ਚ। ਅੱਛਾ ਜੀ,
ਔਂਸਰ ਕੱਟੀਆਂ ਤੁਹਾਨੂੰ ਪਤਾ ਇੰਨੇ ਇੰਨੇ ਦੀਆਂ ਵਿਕਦੀਆਂ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਦੇਖੋ ਵੀਰ ਜੀ, ਕੱਟੀ ਛੋਟੀ ਆ, ਸਿਰ ਦੀ ਚੰਗੀ, ਫਿਰ ਜਾਤ ਨਸਲ ਜਾਤੀ ਪਾਤੀ ਆ।
ਨਹੀਂ, ਬਹੁਤ ਚੰਗੀ ਆ, ਕੱਦ ਕਾਠ ਵੀ ਚੰਗੀ ਆ।
ਵੇਖੋ ਰਾਗ ਭਗ ਥੱਲੇ ਲੱਗਾ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਇਹਨੂੰ ਖਲ ਦੀ ਬੋਰੀ ਬੰਦਾ ਪਾ ਦੇ ਜਿੰਨਾ ਮਰਜੀ, ਫਿਰ 14 ਕਿਲੋ ਦੀ ਚੱਲ ਜੂਗੀ।
ਅੱਛਾ ਜੀ।
ਹਾਂਜੀ, ਫਿਰ ਕੱਟੀ ਨੀਲੀ ਦੀ ਮਗਰ।
ਲਓ ਬਾਈ ਜੀ, ਫੇਸ ਫੂਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਵਾ। ਲਓ ਬਾਈ, ਲਾਗੇ ਤੁਹਾਨੂੰ ਚੈੱਕ ਕਰਾਉਂਦੇ ਆ ਪਸਮਾ ਪਸਮੂ ਬਹੁਤ ਹੀ ਐਨ ਕੱਲਾ ਕੱਲਾ ਥਣ ਕੱਢਤਾ ਨੇ।
ਚਵਾ ਵੀਰ ਜੀ ਐਂਡ ਲੱਗਾ, ਐਂਡ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਵੀਰ ਜੀ, ਮਰਵਾਉਣ ਨੂੰ ਭਾਵੇਂ ਸਾਰੀਆਂ ਦੇ ਧਾਰਾਂ ਮਰਵਾ ਦਈਏ, ਵੀਡੀਓ ਲੰਮੀ ਹੋ ਜਾਂਦੀ ਹੈ।
ਵੀਡੀਓ ਲੰਮੀ ਥੋੜੀ ਹੋ ਜਾਂਦੀ।
ਨਹੀਂ, ਕੋਈ ਗੱਲ
ਹਾਂਜੀ
ਹਾਂਜੀ,
ਨਹੀਂ, ਕੋਈ ਗੱਲ।
ਹਾਂਜੀ, ਬਾਕੀ ਕੋਈ ਭੈਣ ਭਰਾ ਆਪਣੀ ਤਸੱਲੀ ਕਰਕੇ ਖੜੇ ਸਾਡੇ ਘਰੋਂ।
ਠੀਕ ਹੈ, ਠੀਕ ਹੈ, ਠੀਕ।
ਦੋ ਟਾਈਮ ਵੀਰ ਜੀ ਕੋਈ ਚੋ ਗਿਆ ਸਾਡੇ ਘਰੋਂ ਖੜੇ।
ਹਾਂਜੀ ਹਾਂਜੀ,
ਅੱਛਾ ਜੀ,
ਹਾਂਜੀ ਹਾਂਜੀ, ਇਹ ਕੋਈ ਗੱਲ ਨਹੀਂ, ਬਾਕੀ ਜੋ
ਬਾਕੀ ਸਾਡਾ ਮਾਲ ਬਹੁਤਾ ਆਉਣਾ ਨਹੀਂ ਜਾਂਦਾ ਵੀਰ ਜੀ,
ਠੀਕ ਹੈ, ਠੀਕ ਹੈ।
ਆਪਾਂ ਤੁਹਾਨੂੰ ਦੱਸੀਦਾ ਉਹ ਹੀ ਵੀਰ ਜੀ ਅਗਲੇ ਦੇ ਘਰ ਜਾ ਕੇ ਮਿਲੂਗਾ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਅਗਲੇ ਥਣਾਂ ਦੀ ਚਵਾਈ।
ਮਾੜਾ ਲਾਗੇ ਤੋਂ ਵੀਰ ਜੀ ਵਿਖਾ ਦਿਓ, ਇਹ ਨਹੀਂ ਕਿਸੇ ਡੰਗਰ ਤੇ ਭੂਰ ਹੋਊਗੀ ਜਾਂ ਛੱਟਾ ਹੋਊਗਾ। ਵੇਖੋ ਵੀਰ ਜੀ, ਗੋਲ ਧਾਰਾਂ ਵੀਰ ਜੀ,
ਅੱਛਾ ਜੀ, ਲਓ ਬਾਈ, ਐਨ ਗੋਲ ਧਾਰਾ ਵਾ ਤੇ ਬਿਲਕੁਲ ਮੋਟੀਆਂ ਤੇ ਪੋਲੀ ਚਵਾਈ ਆ।
ਭਾਵੇਂ ਉੱਠ ਉੱਠ ਬਹੋ, ਕੋਈ ਗੱਲ ਹੀ ਨਹੀਂ,
ਚਵਾ ਓਕੇ ਵੀਰ ਜੀ। ਆਹ ਵੇਖੋ ਵੀਰ ਜੀ, ਚਵਾਈ ਓਕੇ।
ਠੀਕ ਹੈ, ਠੀਕ ਹੈ ਜੀ। ਤੇ ਆਹ ਮਗਰਲੇ ਥਣਾਂ ਦੀ ਚਵਾਈ ਆ, ਕਰੋ ਜੀ ਚੈੱਕ।
ਵੇਖੋ ਵੀਰ ਜੀ।
ਐਨ ਮੋਟਰ ਹੀ ਹਿਸਾਬ ਨਾਲ ਲੱਗੀ ਜਾਵੇ।
ਹਾਂਜੀ ਹਾਂਜੀ, ਵੇਖੋ ਵੀਰ ਜੀ।
ਲਓ ਬਾਈ ਜੀ, ਚੈੱਕ ਕਰ ਸਕਦੇ, ਐਨ ਗੋਲ ਧਾਰਾਂ ਤੇ ਬਿਲਕੁਲ ਮੋਟੀਆਂ ਧਾਰਾਂ ਵਾ।
ਹਾਂਜੀ, ਐਂ ਜੀ ਪਈ ਰਹਿਣ ਦੋ ਬਾਲਟੀ।
ਅੱਛਾ ਜੀ, ਲਓ ਬਾਈ ਜੀ।
ਕਿਸੇ ਮੈਂ ਦੇ ਥੱਲੇ 15 ਬੰਦੇ ਬਦਲ ਬਦਲ ਕੇ ਪਾ ਦੋ ਮਈਆਂ ਥੱਲੇ,
ਜਿੱਦਾਂ ਮਰਜ਼ੀ ਬਹੋ।
ਅੱਛਾ ਜੀ,
ਮਈਆਂ ਲੱਤ ਲੱਤ ਵੀ ਤਿੰਨੇ ਪੁੱਟ ਜਾਂਦੇ ਵੀਰ ਜੀ, ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਨਹੀਂ ਆ
ਹਾਂਜੀ ਹਾਂਜੀ
ਲਓ ਬਾਈ ਜੀ, ਜਿੱਦਾਂ ਮਰਜੀ।
ਵੀ ਇੱਕੋ ਬੰਦੇ ਦਾ ਹੱਥ ਪਈ ਰਹਿਣ ਤੇ ਬਾਲਟੀ ਭਾਵੇਂ।
ਠੀਕ ਹੈ, ਨਹੀਂ ਚੱਕ ਲਓ, ਕੋਈ ਗੱਲ ਨਹੀਂ,
ਹਾਂਜੀ ਹਾਂਜੀ,
ਹਾਂਜੀ, ਬਾਕੀ ਵੀਰ ਜੀ ਠੰਡੀ ਆ ਵੇਖੋ,
ਪਸ਼ੂ ਆ ਫਿਰ ਵੀ ਕਿਸੇ ਵੇਲੇ।
ਠੰਡੀ ਆ ਭਾਵੇਂ ਉਹ।
ਲਓ ਬਾਈ ਜੀ, ਭਾਵੇਂ ਜਿੰਨੀ ਵਾਰ ਮਰਜੀ ਉੱਠ ਉੱਠ ਕੇ ਬਹੀ ਜਾਓ।
ਜਿੰਨੀ ਮਰਜ਼ੀ ਵਾਰਾਂ ਬਹਿ ਜਾਓਗੇ। ਆ ਵੇਖੋ, ਮੋਟੀ ਧਾਰ ਆ, ਮੋਟੀ ਆ ਵੇਖੋ, ਆ ਵੇਖੋ ਵੀਰ,
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, ਚਵਾਈ ਚੂਈ ਦੀ ਇੱਕ ਨੰਬਰ ਆ।
ਇੱਕ ਨੰਬਰ ਵੀਰ ਜੀ, ਸਾਰੀਆਂ ਇੱਕ ਨੰਬਰ ਹੀ ਆ ਵੀਰ ਜੀ, ਦੋ ਨੰਬਰ ਕੋਈ ਵੀ ਨਹੀਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ। ਨੀਲੀ ਤੁਹਾਨੂੰ ਪਤਾ ਜਾਂ ਲੱਭਦੀ ਘੱਟ ਆ, ਡਿਮਾਂਡ ਜ਼ਿਆਦੀ ਆ।
ਹਾਂਜੀ।
ਇਹ ਤਾਂ ਦੀ 75 ਦੀ ਵੇਚ ਦੋ।
ਅੱਛਾ ਜੀ, ਆਪਾਂ ਫਿਰ ਕਿੰਨੇ ਕੁ ਦੀ ਦੇ ਦੇਣੀ?
ਹਾਂਜੀ, ਇਹ ਵੀਰ ਜੀ ਨਾ ਕਰਨਾ 75 ਤੇ ਨਾ ਕਰਨਾ 70, ਪੂਰੇ 68,000 ਦੀ ਝੋਟੀ ਦੇ ਦਾਂਗੇ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 68,000 ਦੇ ਵਿੱਚ ਦੋ ਪਸ਼ੂ ਮਿਲ ਜਾਣੇ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਪਸਮ ਪੁਸਮ ਕੇ ਵੇਖੋ ਥਣ ਕੱਢਿਆ ਝੋਟੀ ਨੇ।
ਲਓ ਬਾਈ ਜੀ, ਬਾਕੀ ਚੈੱਕ ਕਰ ਸਕਦੇ ਜੇ, ਥਣ ਥੁਣ ਬਹੁਤ ਹੀ ਚੰਗਾ ਐਨ, ਕੱਲਾ ਕੱਲਾ ਥਣ ਦੀਦਾ ਵਾ।
ਆਹ ਵੇਖੋ ਪਸਮ ਪੁਸਮ ਕੇ ਵੇਖੋ ਥਣ, ਐ ਗੁੱਠ ਗੁੱਠ ਤੇ ਲਾਗੀ ਥਣ ਵੇਖੋ ਹੁਣ, ਐ ਲਾਗੇ ਤੋਂ ਵਿਖਾ ਦਿਓ ਚੰਗੀ ਤਰ੍ਹਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਹਿਣਾ ਬਾਈ ਜੀ ਹੋਰ ਕੁਛ?
ਹੋਰ ਵੀਰ ਜੀ ਕੋਈ ਆਪਣੀ ਤਸੱਲੀ ਕਰਕੇ ਵੇਖ ਚੱਜ ਕੇ ਖੜੇ।
ਬਾਕੀ ਵੀਰ ਜੀ ਚਲੋ ਬੱਚਾ ਖਰਾਬ ਹੋਇਆ ਸਵੇਰ ਦਾ।
ਅੱਛਾ ਜੀ।
ਹਾਂਜੀ, ਠੀਕ ਆ ਨੀ ਗੱਲ, ਬਾਕੀ ਦਿਹਾੜੀ ਡੰਗ ਕਰੇ ਅਸੀਂ ਕਹਿ ਨਹੀਂ ਸਕਦੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਠੀਕ ਆ ਨੀ ਗੱਲ, ਭੈਣ ਭਰਾ ਆਪਣੀ ਸਮਝ ਨਾ ਲਵੇ।
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਬਾਈ ਦੀ ਸੱਚ ਗੱਲ ਆ।
ਹਾਂਜੀ ਹਾਂਜੀ, ਅਸੀਂ ਯਾਰ ਕਹਿ ਹੀ ਦਿੰਦਾ, ਬਾਕੀ ਕੋਈ ਗੱਲ ਨਹੀਂ, ਠੰਡੀ ਧੀਰੀ ਆ, ਬਾਲਟੀ ਰੱਖ ਥੱਲੇ ਚੋਵੋ, ਕੋਈ ਗੱਲ ਨਹੀਂ।
ਤੇ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।